ਮਾਨਜੋਗ ਡਿਪਟੀ ਕਮਿਸ਼ਨਰ ਅਮਰਸਰ ਜੀ ਔਰ ਐਸਜੀਐਮਐਚ ਨਾਲਾ ਜੀ ਦੇ ਹੁਕਮ ਅਨਸਾਰ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨਸਾਰ ਤਹਿਸੀਲ ਜਨਾਲਾ ਵਿੱਚ ਕੁਝ ਪਿੰਡਾਂ ਦੀ ਇਲੈਕਸ਼ਨ ಗ್ರಾಮ ਪੰਚਾਇਤ ਦੀਆਂ ਚੋਣਾਂ ਰਹਿ ਗਈਆਂ ਸਨ ਜਿਸ ਕਰਕੇ ਸਰਕਾਰ ਵੱਲੋਂ ਹੁਣ 27 ਤਰੀਕ ਨੂੰ ਇਸ ਨੂੰ 29 ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਜਨਾਲਾ ਬਲਾਕ ਵਿੱਚ 7 ਪਿੰਡਾਂ ਦੀ ਇਲੈਕਸ਼ਨ ਪੈਂਡਿੰਗਸ ਰਹਿ ਗਈ ਸੀ ਉਦੇ ਵਿੱਚ ਤਿੰਨ ਸਰਪੰਚਔਰ 18 ਪੰਚਾਂ ਦੀ ਚੋਣ ਜਿਹੜੀ ਆ ਉਹਦੀ ਬਤੌਰ ਰਿਟਰਨਿੰਗ ਅਫੀਸਰ ਮੈਂ ਹਰਪਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਹੈ ਮੇਰੇ ਨਾਲ ਸਹਾਇਕ ਰਿਟਰਨਿੰਗ ਅਫਸਰ ਸ੍ਰੀ ਅਮਰਪਾਲ ਜੀ ਨਾਲ ਹਨ ਆਰ ਸਾਡਾ ਹੋਰ ਵੀ ਸਹਾਇਕ ਸਟਾਫ ਲੱਗਾ ਹੋਇਆ ਹੈ ਔਰ ਸਾਡੀ ਵੋਟਰਾਂ ਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਆਪਣੇ ਕੈਂਡੀਡੇਟ ਨਾਮਜਗਤੀ ਫਾਰਮ ਭਰ ਰਹੇ ਹੈ ਇੱਕ ਕੈਂਡੀਡੇਟ ਖਲੋਰੇ ਆ ਉਹਨਾਂ ਨੂੰ ਬੇਨਤੀ ਹੈ ਵੀ ਜੇ ਕਿਸ ਤਰ੍ਹਾਂ ਦੀ ਕੋਈ ਨਾਮਜਗਤੀ ਪੱਤਰ ਭਰਨ ਵਿੱਚ ਉਹਨਾਂ ਨੂੰ ਜਾਂ ਫਾਰਮਾ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਖੇਤੀਬਾੜੀ ਦਫ਼ਤਰ ਅਜਨਾਲਾ ਬੈਠ ਕੇ ਸਾਡੇ ਨਾਲ ਮਿਲ ਕੇ ਗੱਲਬਾਤ ਕਰ ਸਕਦੇ ਹਨ ਔਰ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ ਔਰ ਇਸ ਦੇ ਨਾਲ ਫਾਰਮ ਨੰਬਰ 4 ਫਾਰਮ ਨੰਬਰ 4ਏ ਔਰ ਅਨੁਲਗ ਏ ਔਰ ਹੋਰ ਵੀ ਜੋ ਲੜੁੰਦੇ ਡਾਕੂਮੈਂਟਸ ਹਨ ਜਿਸ ਤਰ੍ਹਾਂ ਕੋਈ ਰਿਜ਼ਰਵ ਕੈਟਾਗਰੀ ਦਾ ਕੋਈ ਡਾਕੂਮੈਂਟ ਉਹ ਲਾਉਣਾ ਜ਼ਰੂਰੀ ਹੁੰਦਾ ਹੈ ਜਿਹੜੇ ਚੀਜ਼ਾਂ ਮੰਡੇਟਰੀ ਆ ਉਹ ਆਪਾਂ ਸਾਰੀਆਂ ਉਹਨਾਂ ਦੱਸਾਂਗੇ ਤੇ ਬੜੇ ਫ੍ਰੀ ਐਂਡ ਫੇਅਰ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੇ ਆ ਸਰਕਾਰ ਦੀਆਂ ਹੁਕਮਾਂ ਅਨਸਾਰ ਤੇ ਮੈਂ ਵੋਟਰਾਂ ਨੂੰ ਇਹੋ ਅਪੀਲ ਕਰਦਾ ਵੀ ਆਪਾਂ ਬੜੇ ਸਜੇ ਢੰਗ ਨਾਲ ਡਿਸਪਲਿਨ ਚ ਰਹਿ ਕੇ ਵੋਟਾਂ ਦਾ ਕੰਮ 27 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਜੋ ਵਧੀਆ ਤਰੀਕੇ ਨਾਲ ਕਰਾਂਗੇ ਇਸੇ ਪਿੰਡਾਂ ਦੀ ਇਲੈਕਸ਼ਨ ਕੋਜ਼ ਇਸ ਨਾਲੇ ਦੇ ਸ ਸੱਤ ਪਿੰਡ ਆ ਜੀ ਜਿਨ੍ਹਾਂ ਵਿੱਚੋਂ ਦੋ ਪਿੰਡਾਂ ਦੀ ਕੰਪਲੀਟ ਇਲੈਕਸ਼ਨ ਹੋਰ ਜਾ ਰਹੀ ਹੈ ਦਿਆਲਪੱਟੀ ਔਰ ਚੱਕ ਫੁਲਾ ਔਰ ਕਿਉਂਕਿ ਇਹਨਾਂ ਪਿੰਡਾਂ ਦੀ ਕੁਝ ਕਾਰਨਾ ਕਰਕੇ ਪਹਿਲੇ ਸਮੇਂਦਰਾਣ ਜਦੋਂ ਇਲੈਕਸ਼ਨ ਪਹਿਲੇ ਸਾਲ ਤੋਂ ਸੁਪਰ ਚ ਹੋਈ ਉਦੋਂ ਰਹਿ ਗਿਆ ਸੀ ਲੇਕਿਨ ਇਹ ਦੋ ਕੰਪਲੀਟ ਪੰਚਾਇਤਾਂ ਦੀ ਇਲੈਕਸ਼ਨ ਹੈ ਔਰ ਬਾਕੀ ਪਿੰਡਾਂ ਵਿੱਚ ਆਪਣੇ ਵਾਰਡ ਵਾਈਜ਼ ਵੱਡਾ ਚੱਕ ਡੋਗਰਾ ਚ ਤਿੰਨ ਮੈਂਬਰਾਂ ਦੀ ਇਲੈਕਸ਼ਨ ਹੈ ਥੇੜੀ ਪਿੰਡ ਚ ਇੱਕ ਵਾਰ ਦੀ ਇਲੈਕਸ਼ਨ ਹੈ ਜੀ ਧੁੱਪ ਸੜੀ ਚ ਵੀ ਇਸ ਤਰ੍ਹਾਂ ਇੱਕ ਮੈਂਬਰ ਦੀ ਇਲੈਕਸ਼ਨ ਹੈ ਅੰਡੋਰੀ ਸੁਖਾ ਸਿੰਘ ਚ ਵੀ ਇਸ ਤਰ੍ਹਾਂ ਇੱਕ ਨੰਬਰ ਪੰਚ ਦੀ ਇਲੈਕਸ਼ਨ ਹੈ ਔਰ ਇਸ ਦੇ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਕਿ 14 ਜੁਲਾਈ ਤੋਂ ਲੈ ਕੇ 17 ਜੁਲਾਈ ਤੱਕ ਨਾਮਜ਼ਦਗੀ ਭਰ ਸਕਦੇ ਹਨ ਤੇ ਸਾਡੇ ਕੋਲ ਵੱਖ-ਵੱਖ ਪਿੰਡਾਂ ਦੇ ਲੋਕਾਂ ਨਾਲ ਸੰਪਰਕ ਵੀ ਕਰ ਰਿਹਾ ਇਨਫੋਰਮੇਸ਼ਨ ਲੈਣ ਵਾਸਤੇ ਔਰ ਅਸੀਂ ਉਹਨਾਂ ਨੂੰ ਸਾਰੀ ਡਿਟੇਲ ਜਾਣਕਾਰੀ ਵੀ ਦੇ ਰਹੇ ਹਾਂ ਇਸ ਦੇ ਨਾਲ ਜਿਹੜੇ ਜਿਹੜੇ ਆਪਣੇ ਪਿੰਡਾਂ ਵਿੱਚ ਇਲੈਕਸ਼ਨ ਹੋਣੀ ਆ ਉੱਥੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਬੜੀ ਫ੍ਰੀ ਔਰ ਫੇਰ ਅਮਨਮੰਤ ਸ਼ਾਂਤੀ ਨਾਲ ਇਲੈਕਸ਼ਨ ਕਰਵਾਈ ਜਾਏਗੀ